ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅਸੀਂ ਕਰਨੀ ਹੈ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਸੰਸਾਰ ਨੂੰ ਦਿੱਤਾ ਹੋਇਆ ਨਿਰਮਲ ਪੰਥ, ਪਰਮਾਤਮਾ ਦੇ ਨਾਲ ਮਿਲਣ ਦਾ ਪਵਿੱਤਰ ਰਸਤਾ, ਸਾਫ਼, ਸੌਖਾ ਤੇ ਸਿੱਧਾ ਰਸਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਵੇਂ ਕਿ ਜੋਗ ਮਤ ਵਾਲੇ ਗ੍ਰਸਤ ਨੂੰ ਤਿਆਗ ਕੇ ਜੰਗਲਾਂ ਵਿੱਚ ਜਾ ਕੇ ਨਿਵਾਸ ਕਰਨ ਦੇ ਨਾਲ, ਸਮਾਧੀਆਂ ਲਗਾਉਣ ਦੇ ਨਾਲ ਪਰਮਾਤਮਾ ਦੇ ਮਿਲਾਪ ਦੀ ਗੱਲ ਕਰਦੇ ਸਨ। ਅਸੀਂ ਪਿਛਲੀ ਵੀਡੀਓ ਵਿੱਚ ਇਹੀ ਵਿਚਾਰ ਕੀਤੀ ਸੀ, ਸੋ ਗਿਰਹੀ ਸੋ ਦਾਸ ਉਦਾਸੀ, ਜਿਨ ਗੁਰਮੁਖ ਆਪ ਪਛਾਨਿਆ। ਜਿਸ ਨੇ ਗੁਰੂ ਦੀ ਮੱਤ ਗ੍ਰਹਿਣ ਕਰਕੇ ਆਪਣੇ ਆਪ ਦੀ ਪਛਾਣ ਕੀਤੀ ਹੈ, ਉਹ ਗ੍ਰਸਤ ਦੇ ਵਿੱਚ ਰਹਿੰਦਾ ਹੋਇਆ ਵੀ ਉਦਾਸੀ ਹੈ। ਗੁਰੂ ਅਰਜਨ ਦੇਵ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਸੋਰਠ ਰਾਗ ਦੀ ਅਸ਼ਟਪਦੀਆਂ ਦੇ ਅੰਦਰ, ਜਿਸ ਵਿੱਚ ਸਤਿਗੁਰਾਂ ਨੇ ਉਹ ਸਾਰੇ ਰਸਤੇ ਜੋ ਅਨਮਤੀਆਂ ਨੇ ਪਰਮਾਤਮਾ ਨੂੰ ਮਿਲਣ ਦੇ ਦੱਸੇ ਹਨ, ਉਹਨਾਂ ਦਾ ਜ਼ਿਕਰ ਕੀਤਾ ਹੈ। ਸ਼ਬਦ ਦਾ ਮੂਲ ਪਦਾ ਰਹਾਉ ਵਾਲਾ ਪਦਾ ਹੈ। ਹੇ ਭਾਈ, ਮੇਰੇ ਵੇਖਦਿਆਂ ਲੋਕ ਅਨੇਕਾਂ ਹੀ ਮਿੱਥੇ ਹੋਏ ਧਾਰਮਿਕ ਕਰਮ ਕਰਦੇ ਹਨ, ਪਰ ਇਹਨਾਂ ਤਰੀਕਿਆਂ ਦੇ ਨਾਲ ਪਰਮਾਤਮਾ ਦੇ ਚਰਨਾਂ ਵਿੱਚ ਨਹੀਂ ਜੁੜਿਆ ਜਾ ਸਕਦਾ। ਮੈਂ ਤਾਂ ਇਹਨਾਂ ਕਰਮਾਂ ਦਾ ਆਸਰਾ ਛੱਡ ਕੇ ਮਾਲਕ ਪ੍ਰਭੂ ਦੇ ਦਰ ਦੇ ਉੱਤੇ ਆ ਕੇ ਡਿੱਗਾ ਹਾਂ ਤੇ ਅਰਜ਼ੋਈ ਕਰਦਾ ਹਾਂ, ਹੇ ਪ੍ਰਭੂ, ਮੈਨੂੰ ਭਲਾਈ ਬੁਰਾਈ ਦੀ ਪਰਖ ਕਰਨ ਵਾਲੀ ਅਕਲ ਬਖਸ਼ਿਸ਼ ਕਰ ਦੇ। ਸਤਿਗੁਰੂ ਜੀ ਦੇ ਪਾਵਨ ਬਚਨ ਹਨ, ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਵਿਵੇਕ ਬੁੱਧ ਦਾ ਅਰਥ ਹੈ ਚੰਗੇ ਮੰਦੇ ਦੀ ਪਰਖ ਕਰਨ ਵਾਲੀ ਅਕਲ। ਸਤਿਗੁਰੂ ਜੀ ਬਚਨ ਕਰਦੇ ਹਨ ਕਿ ਕਈ ਮਨੁੱਖ ਵੇਦ ਆਦਿਕ ਧਰਮ ਪੁਸਤਕਾਂ ਨੂੰ ਪੜ੍ਹਦੇ ਹਨ, ਵਿਚਾਰਦੇ ਹਨ। ਕਈ ਮਨੁੱਖ ਨਿਓਲੀ ਕਰਮ ਕਰਦੇ ਹਨ। ਕੋਈ ਕੁੰਡਲੀ ਨਾੜੀ ਰਸਤੇ ਪ੍ਰਾਣ ਚਾੜ੍ਹਦਾ ਹੈ, ਪਰ ਇਹਨਾਂ ਸਾਧਨਾਂ ਦੇ ਦੁਆਰਾ, ਇਹਨਾਂ ਤਰੀਕਿਆਂ ਦੇ ਦੁਆਰਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜ ਵਿਕਾਰਾਂ ਨਾਲੋਂ ਸਾਥ ਮੁੱਕਦਾ ਨਹੀਂ, ਸਗੋਂ ਜੀਵ ਦੇ ਅੰਦਰ ਹੋਰ ਹੰਕਾਰ ਪੈਦਾ ਹੁੰਦਾ ਹੈ ਤੇ ਜੀਵ ਹੰਕਾਰ ਦੇ ਵਿੱਚ ਬੱਝ ਜਾਂਦਾ ਹੈ। ਸਾਹਿਬ ਜੀ ਦੇ ਪਾਵਨ ਬਚਨ ਹਨ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਂਧੇ। ਹੁਣ ਜਦੋਂ ਨੇੜੇ ਪਾਠ ਤੇ ਵਿਚਾਰ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਜਿਸ ਵਕਤ ਕਸ਼ਮੀਰ ਦੇ ਮਟਨ ਸ਼ਹਿਰ ਪਹੁੰਚੇ ਤੇ ਇੱਥੇ ਇੱਕ ਪੰਡਤ ਸੀ ਜਿਸ ਨੇ ਆਪਣੇ ਨਾਲ ਇੱਕ ਕਾਫਲਾ ਰੱਖਿਆ ਹੋਇਆ ਸੀ ਤੇ ਇਸ ਕਾਫਲੇ ਦੇ ਵਿੱਚ ਊਠ, ਗੱਡੇ ਧਾਰਮਿਕ ਗ੍ਰੰਥਾਂ ਦੇ ਨਾਲ ਲੱਦੇ ਹੋਏ ਸਨ। ਇਸ ਪੰਡਤ ਦਾ ਜੀਵਨ ਸ਼ੁਗਲ ਕੀ ਸੀ ਕਿ ਹਰ ਨਗਰ ਦੇ ਵਿੱਚ ਜਾਂਦਾ ਸੀ, ਉੱਥੋਂ ਦੇ ਪੰਡਤ ਨੂੰ ਚੈਲੰਜ ਕਰਦਾ ਸੀ ਕਿ ਮੇਰੇ ਨਾਲ ਵਿਚਾਰ ਚਰਚਾ ਕਰ, ਜੇ ਵਿਚਾਰ ਚਰਚਾ ਦੇ ਦੌਰਾਨ ਤੂੰ ਜਿੱਤ ਪ੍ਰਾਪਤ ਕਰ ਗਿਆ ਤੇ ਮੇਰੇ ਕੋਲ ਜਿਤਨੀਆਂ ਪੋਥੀਆਂ ਹਨ ਮੈਂ ਤੈਨੂੰ ਦੇ ਦੇਵਾਂਗਾ, ਜੇ ਮੈਂ ਜਿੱਤ ਗਿਆ ਤੇ ਜਿੰਨੇ ਤੇਰੇ ਧਾਰਮਿਕ ਗ੍ਰੰਥ ਹਨ ਮੈਂ ਉਹ ਸਾਰੇ ਜ਼ਬਤ ਕਰ ਲਵਾਂਗਾ। ਇਸ ਤਰ੍ਹਾਂ ਇਸ ਨੇ ਵਿਚਾਰ ਚਰਚਾ ਦੁਆਰਾ ਕਈਆਂ ਨੂੰ ਹਰਾਇਆ ਹੋਇਆ ਸੀ ਤੇ ਉਹਨਾਂ ਦੇ ਧਾਰਮਿਕ ਗ੍ਰੰਥ ਜ਼ਬਤ ਕੀਤੇ ਹੋਏ ਸਨ। ਇਸ ਨੂੰ ਇਸ ਗੱਲ ਦਾ ਹੰਕਾਰ ਸੀ ਕਿ ਮੈਂ ਬਹੁਤ ਪੜ੍ਹਿਆ ਲਿਖਿਆ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਨੂੰ ਸਮਝਾਇਆ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਕ। ਪ੍ਰਵਾਨ ਚੜ੍ਹਨ ਵਾਸਤੇ ਇੱਕੋ ਚੀਜ਼ ਦੀ ਜ਼ਰੂਰਤ ਹੈ, ਪਰਮਾਤਮਾ ਦੇ ਨਾਲ ਜੋੜ, ਪਰਮਾਤਮਾ ਦੇ ਨਾਲ ਪਿਆਰ, ਪਰਮਾਤਮਾ ਦੀ ਲਗਨ। ਬਾਕੀ ਸਭ ਹਉਮੈ ਨੂੰ ਝੱਖਾਂ ਮਾਰਨ ਵਾਲੀ ਗੱਲ ਹੈ। ਭਾਵੇਂ ਸਾਰੀ ਜ਼ਿੰਦਗੀ, ਜ਼ਿੰਦਗੀ ਦੇ ਸਵਾਸ, ਜ਼ਿੰਦਗੀ ਦੇ ਦਿਨ ਪੜ੍ਹਨ ਦੇ ਉੱਤੇ ਹੀ ਖਰਚ ਦੇਵੋ, ਪੜ੍ਹ ਪੜ੍ਹ ਕੇ ਗੱਡੀਆਂ ਦੀਆਂ ਗੱਡੀਆਂ ਲੱਦ ਲਵੋ, ਬੇੜੀਆਂ ਦੀਆਂ ਬੇੜੀਆਂ ਲੱਦ ਲਵੋ, ਟੋਇਆਂ ਦੇ ਟੋਏ ਭਰ ਲਵੋ, ਸਭ ਹਉਮੈ ਨੂੰ ਝੱਖਾਂ ਮਾਰਨ ਵਾਲੀ ਗੱਲ ਹੈ। ਸੋ ਸਤਿਗੁਰੂ ਜੀ ਸਮਝਾਉਂਦੇ ਹਨ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ।
ਨਿਵਲ ਤੋਂ ਭਾਵ ਹੈ ਨਿਉਲੀ ਕਰਮ, ਜੋ ਯੋਗ ਮੱਤ ਦੇ ਵਿੱਚ ਕੀਤੇ ਜਾਂਦੇ ਹਨ। ਆਪਣੇ ਹੱਥ ਜਿਹੜੇ ਹਨ ਗੋਡਿਆਂ ਦੇ ਉੱਤੇ ਰੱਖ ਕੇ, ਸਾਹ ਅੰਦਰ ਨੂੰ ਖਿੱਚ ਕੇ ਪੇਟ ਦੀਆਂ ਆਂਦਰਾਂ ਨੂੰ ਭਵਾਇਆ ਜਾਂਦਾ ਹੈ ਤੇ ਇਸ ਦੇ ਨਾਲ ਕਬਜ਼ ਨਹੀਂ ਹੁੰਦੀ, ਪੇਟ ਸਾਫ਼ ਰਹਿੰਦਾ ਹੈ ਤੇ ਇਸ ਕਿਰਿਆ ਨੂੰ ਨਿਉਲੀ ਕਰਮ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਭੁਜੰਗਮ, ਜੋ ਕਿ ਪਿੱਠ ਦੀ ਕੰਗਰੋੜ ਦੇ ਨਾਲ ਕੁੰਡਲਨੀ ਨਾੜੀ ਦੱਸੀ ਜਾਂਦੀ ਹੈ, ਜਿਸ ਦੀ ਸ਼ਕਲ ਜਿਹੜੀ ਹੈ ਉਹ ਸੱਪਣੀ ਵਰਗੀ ਹੈ ਤੇ ਇਸ ਦੇ ਰਾਹੀਂ ਸੁਆਸ ਚੜ੍ਹਾਉਣੇ ਯੋਗ ਮੱਤ ਦੇ ਇਹ ਸਾਧਨ ਹਨ। ਅਫਸੋਸ ਕਿ ਅੱਜ ਗੁਰਦੁਆਰਿਆਂ ਦੇ ਵਿੱਚ ਵੀ ਚੋਲੇ ਪਾ ਕੇ ਅਜਿਹੀਆਂ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਹਨ ਕਿ ਕੁੰਡਲਨੀ ਜਗਾਉਣੀ ਹੈ ਯੋਗ ਮੱਤ ਦੇ ਆਸਣਾਂ ਦੇ ਦੁਆਰਾ, ਯੋਗ ਮੱਤ ਦੀਆਂ ਸਾਧਨਾਵਾਂ ਦੇ ਦੁਆਰਾ। ਪਰ ਸਤਿਗੁਰੂ ਤਾਂ ਸਮਝਾ ਰਹੇ ਹਨ, ਨਿਵਲ ਭੁਜੰਗਮ ਸਾਧੇ ਪੰਚ ਜਨਾਂ ਸਿਉ ਸੰਗ ਨਾ ਛੁਟਕਿਓ ਅਧਿਕ ਅਹੰ ਬੁੱਧ ਬਾਂਧੇ। ਸਗੋਂ ਜੀਵ ਜਿਹੜਾ ਹੈ ਹੋਰ ਹੰਕਾਰ ਦੇ ਵਿੱਚ ਬੱਝ ਜਾਂਦਾ ਹੈ। ਅਸੀਂ ਇਤਿਹਾਸ ਪੜ੍ਹਦੇ ਹਾਂ ਕਿ ਲਛਮਣ ਦਾਸ, ਜਿਸ ਦੇ ਹੱਥੋਂ ਹਿਰਨੀ ਦਾ ਸ਼ਿਕਾਰ ਹੋ ਜਾਂਦਾ ਹੈ, ਉਸ ਦੇ ਪੇਟ ਵਿੱਚ ਬੱਚੇ ਹੁੰਦੇ ਹਨ, ਉਸ ਦੀਆਂ ਅੱਖਾਂ ਦੇ ਸਾਹਮਣੇ ਤੜਪ ਤੜਪ ਕੇ ਮਰ ਜਾਂਦੇ ਹਨ। ਲਛਮਣ ਦਾਸ ਘਰ-ਬਾਰ ਛੱਡ ਕੇ ਤੇ ਜੰਗਲਾਂ ਨੂੰ ਹੋ ਤੁਰਦਾ ਹੈ, ਲਾਹੌਰ ਦੇ ਨੇੜੇ ਆ ਨਿਕਲਦਾ ਹੈ। ਜਾਨਕੀ ਪ੍ਰਸਾਦ ਦਾ ਨਾਮ ਦਾ ਇੱਕ ਸਾਧੂ ਮਿਲਦਾ ਹੈ, ਉਸ ਨੂੰ ਗੁਰੂ ਧਾਰਨ ਕਰ ਲੈਂਦਾ ਹੈ। ਜਾਨਕੀ ਪ੍ਰਸਾਦ ਉਸ ਦਾ ਨਾਮ ਬਦਲ ਕੇ ਮਾਧੋ ਦਾਸ ਰੱਖ ਦਿੰਦਾ ਹੈ, ਪਰ ਮਾਧੋ ਦਾਸ ਦਾ ਮਨ ਜਿਹੜਾ ਸੀ ਉਹ ਟਿਕਿਆ ਨਹੀਂ। ਉਸ ਨੂੰ ਔਘੜਨਾਥ ਨਾਮ ਦਾ ਜੋਗੀ ਮਿਲ ਪੈਂਦਾ ਹੈ, ਜੋ ਤੰਤਰ ਮੰਤਰ ਵਿੱਦਿਆ ਆਦਿਕ ਜਾਣਦਾ ਹੈ ਤੇ ਔਘੜਨਾਥ ਜੋਗੀ ਨੇ ਤੰਤਰ ਵਿੱਦਿਆ, ਜੰਤਰ ਵਿੱਦਿਆ ਮਾਧੋ ਦਾਸ ਨੂੰ ਸਿਖਾ ਦਿੱਤੀ। ਹੁਣ ਮਾਧੋ ਦਾਸ ਜਿਹੜਾ ਸੀ, ਘਰੋਂ ਤਾਂ ਵੈਰਾਗ ਦੀ ਠੋਕਰ ਖਾ ਕੇ ਨਿਕਲਿਆ ਸੀ ਪਰਮਾਤਮਾ ਦੀ ਬੰਦਗੀ ਕਰਨ ਵਾਸਤੇ, ਪਰ ਜੰਤਰਾਂ ਮੰਤਰਾਂ ਦੇ ਚੱਕਰ ਵਿੱਚ ਫਸ ਗਿਆ, ਜਿਸ ਨੂੰ Guru nanak dev ji ਨੇ ਜਪੁਜੀ ਸਾਹਿਬ ਜੀ ਦੇ ਅੰਦਰ ਇਸ ਤਰ੍ਹਾਂ ਬਿਆਨ ਕੀਤਾ ਹੈ, ਰਿੱਧ ਸਿੱਧ ਅਵਰਾਂ ਸਾਧ, ਰਿੱਧੀਆਂ ਸਿੱਧੀਆਂ ਇਹ ਹੋਰ ਪਾਸੇ ਦਾ ਸਵਾਦ ਹਨ। ਹੁਣ ਮਾਧੋ ਦਾਸ ਬੈਰਾਗੀ ਜਿਹੜਾ ਹੈ ਰਿੱਧੀਆਂ ਸਿੱਧੀਆਂ ਦੇ ਚੱਕਰ ਵਿੱਚ ਫਸ ਗਿਆ ਹੈ ਤੇ ਇਸ ਦੇ ਜੀਵਨ ਦਾ ਸ਼ੁਗਲ ਵੀ ਬਣ ਗਿਆ ਹੈ ਲੋਕਾਂ ਨੂੰ ਡਰਾਉਣਾ, ਧਮਕਾਉਣਾ ਤੇ ਆਏ ਹੋਏ ਸਾਧੂ ਮਹਾਤਮਾ ਦੀ ਹੇਠੀ ਕਰਨੀ। ਪਰ ਜਦੋਂ ਇਸ ਨੂੰ ਪੂਰਾ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਿਲੇ ਤੇ ਪੂਰੇ ਗੁਰੂ ਨੇ ਇਸ ਨੂੰ ਫਿਰ ਜਗਾਇਆ ਤੇ ਇਹ ਫਿਰ ਮਾਧੋ ਦਾਸ ਤੋਂ ਬੰਦਾ ਸਿੰਘ ਬਹਾਦਰ ਕਰਕੇ ਪ੍ਰਸਿੱਧ ਹੋਏ। ਸੋ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਇਹਨਾਂ ਆਸਣਾਂ ਦੇ ਦੁਆਰਾ, ਇਹਨਾਂ ਕਿਰਿਆਵਾਂ ਦੇ ਦੁਆਰਾ ਜੀਵ ਸਗੋਂ ਹੋਰ ਹੰਕਾਰ ਦੇ ਵਿੱਚ ਫਸ ਜਾਂਦਾ ਹੈ।
ਸਤਿਗੁਰੂ ਜੀ ਇਸੇ ਹੀ ਸ਼ਬਦ ਦੇ 2 ਨੰਬਰ ਪਦੇ ਦੇ ਅੰਦਰ ਸਮਝਾਉਂਦੇ ਹਨ, ਕਈ ਮਨੁੱਖ ਚੁੱਪ ਸਾਧੀ ਬੈਠੇ ਹੋਏ ਹਨ, ਕਈ ਮਨੁੱਖ ਭਾਂਡਿਆਂ ਦਾ, ਬਰਤਨਾਂ ਦਾ ਤਿਆਗ ਕਰਕੇ ਤੇ ਹੱਥਾਂ ਦੇ ਉੱਤੇ ਹੀ ਪ੍ਰਸ਼ਾਦਾ ਲੰਗਰ ਛਕਦੇ ਹਨ। ਕਈ ਜਿਹੜੇ ਹਨ ਜੰਗਲਾਂ ਵਿੱਚ ਜਾ ਕੇ ਨੰਗ ਧੜੰਗ ਹੋ ਕੇ ਤੁਰੇ ਫਿਰਦੇ ਹਨ। ਸਾਹਿਬ ਫਰਮਾਨ ਕਰਦੇ ਹਨ, ਮੋਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਕਰ ਪਾਤੀ ਦਾ ਅਰਥ ਹੈ ਕਿ ਹੱਥਾਂ ਨੂੰ ਹੀ ਬਰਤਨ ਭਾਂਡੇ ਬਣਾ ਲਿਆ, ਭਾਵ ਕਿ ਭਾਂਡੇ ਨਹੀਂ ਵਰਤਣੇ, ਹੱਥਾਂ ਦੇ ਉੱਤੇ ਹੀ ਰੱਖ ਕੇ ਲੰਗਰ ਆਦਿਕ ਛਕਣਾ ਹੈ। ਸਤਿਗੁਰੂ ਜੀ ਸਮਝਾਉਂਦੇ ਹਨ, ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਨਾ ਤਾਂ ਮੌਨ ਧਾਰਨ ਕੀਤਿਆਂ ਤੇ ਨਾ ਹੀ ਬਰਤਨਾਂ ਦਾ ਤਿਆਗ ਕੀਤਿਆਂ ਤੇ ਨਾ ਹੀ ਨੰਗੇ ਫਿਰਿਆਂ ਤਟਾਂ ਤੀਰਥਾਂ ਦੇ ਉੱਤੇ ਭਰਮਣ ਕਰਨ ਦੇ ਨਾਲ ਮਨ ਦੀ ਦੁਬਿਧਾ ਜਾਂਦੀ ਹੈ। ਸਾਹਿਬ ਫਰਮਾਨ ਕਰਦੇ ਹਨ, ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਤੀਰਥਾਂ ਦਾ ਰਟਨ ਔਰ ਧਰਤੀ ਦਾ ਭਰਮਣ ਮਨ ਦੀ ਡਾਵਾਂ ਡੋਲ ਹਾਲਤ ਮੁਕਾ ਨਹੀਂ ਸਕਦੇ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ। ਕਈ ਮਨੁੱਖ ਆਪਣੀ ਮਨੋਕਾਮਨਾ ਅਨੁਸਾਰ ਤੀਰਥਾਂ ਉੱਤੇ ਜਾ ਕੇ ਵਸਦੇ ਹਨ, ਨਿਵਾਸ ਕਰਦੇ ਹਨ। ਜਿਵੇਂ ਕਿ ਕਾਂਸੀ ਬਨਾਰਸ ਦੇ ਬਾਰੇ ਵਿੱਚ ਪ੍ਰਚਲਿਤ ਹੈ ਕਿ ਜਿਹੜਾ ਮਨੁੱਖ ਇੱਥੇ ਪ੍ਰਾਣ ਤਿਆਗੇਗਾ, ਉਸ ਨੂੰ ਸਵਰਗ ਜਾਂ ਮੁਕਤੀ ਪ੍ਰਾਪਤ ਹੁੰਦੀ ਹੈ। ਲੋਕ ਅਖੀਰ ਸਮੇਂ ਇੱਥੇ ਆ ਕੇ ਵਸਣ ਲੱਗ ਪੈਂਦੇ ਹਨ। ਤੇ ਇੱਥੇ ਕਾਂਸੀ ਦੇ ਵਿੱਚ ਹੀ ਇੱਕ ਆਰਾ ਵੀ ਲੱਗਿਆ ਹੋਇਆ ਸੀ, ਜਿਸ ਦੇ ਬਾਰੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਆਪਣੇ ਸਰੀਰ ਨੂੰ ਇਸ ਆਰੇ ਨਾਲ ਚਿਰਵਾ ਕੇ ਤੇ ਆਪਣਾ ਸਭ ਕੁਝ ਪੰਡਤ ਨੂੰ ਦਾਨ ਕਰਕੇ ਆਰੇ ਦੇ ਨਾਲ ਚਿਰਵਾ ਲਵੇਗਾ, ਉਸ ਨੂੰ ਮੁਕਤੀ ਪ੍ਰਾਪਤ ਹੋਵੇਗੀ। ਪਰ ਸਤਿਗੁਰੂ ਜੀ ਸਮਝਾਉਂਦੇ ਹਨ, ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ। ਮੁਕਤੀ ਦੀ ਖਾਤਰ ਆਪਣੇ ਸਰੀਰ ਨੂੰ ਆਰੇ ਦੇ ਨਾਲ ਵੀ ਚਿਰਾ ਲਿਆ। ਮਨ ਕੀ ਮੈਲ ਨਾ ਉਤਰੈ ਇਹ ਬਿਧ ਜੇ ਲੱਖ ਯਤਨ ਕਰਾਏ। ਪਰ ਜੇ ਕੋਈ ਮਨੁੱਖ ਇਹੋ ਜਿਹੇ ਲੱਖਾਂ ਹੀ ਯਤਨ ਕਰੇ, ਇਸ ਤਰ੍ਹਾਂ ਵੀ ਮਨ ਦੀ ਜਾਂ ਮਨ ਦੇ ਉੱਤੋਂ ਵਿਕਾਰਾਂ ਦੀ ਮੈਲ ਨਹੀਂ ਉਤਰਦੀ। ਕਨਕ ਕਾਮਨੀ ਹੈਵਰ ਗੈਵਰ ਬਹੁ ਬਿਧ ਦਾਨ ਦਾਤਾਰਾ। ਕਈ ਮਨੁੱਖ ਸੋਨਾ, ਇਸਤਰੀ, ਵਧੀਆ ਘੋੜੇ, ਵਧੀਆ ਹਾਥੀ, ਕਈ ਕਿਸਮਾਂ ਦੇ ਦਾਨ ਕਰਨ ਵਾਲੇ ਹਨ ਤੇ ਦਾਨ ਕਰਦੇ ਹਨ। ਅੰਨ ਬਸਤਰ ਭੂਮ ਬਹੁ ਅਰਪੇ, ਨਹਿ ਮਿਲੀਏ ਹਰ ਦੁਆਰਾ। ਕੋਈ ਮਨੁੱਖ ਅੰਨ ਦਾਨ ਕਰਦਾ ਹੈ, ਕੱਪੜੇ ਦਾਨ ਕਰਦਾ ਹੈ, ਜ਼ਮੀਨ ਦਾਨ ਕਰਦਾ ਹੈ, ਪਰਮਾਤਮਾ ਦੇ ਦਰ ਤੇ ਪਹੁੰਚ ਨਹੀਂ ਸਕੀਦਾ ਇਹਨਾਂ ਤਰੀਕਿਆਂ ਦੇ ਨਾਲ, ਇਹਨਾਂ ਜੁਗਤੀਆਂ ਦੇ ਨਾਲ।
ਕਈ ਮਨੁੱਖ ਦੇਵ ਪੂਜਾ, ਦੇਵਤਿਆਂ ਦੀਆਂ ਪੂਜਾ ਜਾਂ ਉਹਨਾਂ ਨੂੰ ਨਮਸਕਾਰਾਂ, ਡੰਡੌਤ ਬੰਦਨਾ ਜਾਂ ਫਿਰ ਸ਼ਾਸਤਰਾਂ ਦੇ ਦੱਸੇ ਹੋਏ ਛੇ ਕਰਮ ਕਰਨ ਦੇ ਵਿੱਚ ਹੀ ਮਗਨ ਤੇ ਮਸਤ ਰਹਿੰਦੇ ਹਨ। ਪਰ ਉਹ ਵੀ ਇਹਨਾਂ ਮਿੱਥੇ ਹੋਏ ਧਾਰਮਿਕ ਕਰਮਾਂ ਦੇ ਕਰਨ ਕਰਕੇ ਆਪਣੇ ਆਪ ਨੂੰ ਧਰਮੀ ਜਾਣ ਕੇ ਹੰਕਾਰ ਨਾਲ ਕਰਦੇ ਹਨ ਤੇ ਮਾਇਆ ਦੇ ਮੋਹ ਦੇ ਬੰਧਨਾਂ ਵਿੱਚ ਜਕੜੇ ਰਹਿੰਦੇ ਹਨ। ਇਸ ਤਰੀਕੇ ਵੀ ਪਰਮਾਤਮਾ ਨੂੰ ਨਹੀਂ ਮਿਲ ਸਕੀਦਾ। ਹਉ ਹਉ ਕਰਤ ਬੰਧਨ ਮਹਿ ਪਰਿਆ, ਨਹਿ ਮਿਲੀਐ ਇਹ ਜੁਗਤਾ। ਪੂਜਾ ਅਰਚਾ ਬੰਦਨ ਡੰਡੌਤ, ਖਟ ਕਰਮਾ ਰਤ ਰਹਤਾ। ਹਉ ਹਉ ਕਰਤ ਬੰਧਨ ਮਹਿ ਪਰਿਆ, ਨਹਿ ਮਿਲੀਐ ਇਹ ਜੁਗਤਾ। ਸੋ ਸਤਿਗੁਰੂ ਜੀ ਫਰਮਾਨ ਕਰਦੇ ਹਨ, ਜੋਗ ਸਿੱਧ ਆਸਨ 84, ਇਹ ਵੀ ਕਰ ਕਰ ਰਹਿਆ। ਜੋਗ ਮਤ ਵਿੱਚ ਸਿੱਧਾਂ ਦੇ ਪ੍ਰਸਿੱਧ 84 ਆਸਨ, ਇਹ ਆਸਨ ਕਰ ਕਰਕੇ ਵੀ ਮਨੁੱਖ ਥੱਕ ਜਾਂਦੇ ਹਨ। ਉਮਰ ਤਾਂ ਲੰਮੀ ਕਰ ਲੈਂਦੇ ਹਨ, ਪਰ ਇਸ ਤਰ੍ਹਾਂ ਪਰਮਾਤਮਾ ਦਾ ਮਿਲਾਪ ਨਾਲ ਨਹੀਂ ਬਣਦਾ। ਪਰਮਾਤਮਾ ਦੇ ਨਾਲ ਜੋੜ ਮੁੜ ਮੁੜ ਜਨਮਾਂ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ ਗਹਿਆ। ਰਾਜ ਲੀਲਾ ਰਾਜਨ ਕੀ, ਰਚਨਾ ਕਰਿਆ ਹੁਕਮ ਅਪਾਰਾ। ਕਈ ਐਸੇ ਹਨ ਜੋ ਰਾਜ ਹਕੂਮਤ ਦੇ ਰੰਗ ਤਮਾਸ਼ੇ ਮਾਣਦੇ ਹਨ, ਰਾਜਿਆਂ ਵਾਲੇ ਠਾਠ ਬਾਠ ਬਣਾਉਂਦੇ ਹਨ, ਲੋਕਾਂ ਉੱਤੇ ਹੁਕਮ ਚਲਾਉਂਦੇ ਹਨ, ਕੋਈ ਉਹਨਾਂ ਦਾ ਹੁਕਮ ਮੋੜ ਨਹੀਂ ਸਕਦਾ। ਰਾਜ ਲੀਲਾ ਰਾਜਨ ਕੀ, ਰਚਨਾ ਕਰਿਆ ਹੁਕਮ ਅਪਾਰਾ, ਸੇਜ ਸੋਹਣੀ ਚੰਦਨ ਚੋਆ, ਨਰਕ ਘੋਰ ਕਾ ਦੁਆਰਾ। ਸੁੰਦਰ ਇਸਤਰੀ ਦੀ ਸੇਜ ਮਾਣਦੇ ਹਨ, ਆਪਣੇ ਸਰੀਰ ਉੱਤੇ ਚੰਦਨ ਤੇ ਅਤਰ ਆਦਿਕ ਖੁਸ਼ਬੂਆਂ ਛਿੜਕਦੇ ਹਨ, ਪਰ ਇਹ ਸਭ ਕੁਝ ਤਾਂ ਭਿਆਨਕ ਨਰਕ ਵੱਲ ਲੈ ਜਾਣ ਵਾਲਾ ਹੈ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਸਾਧ ਸੰਗਤ ਵਿੱਚ ਬੈਠ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਇਹ ਕੰਮ ਹੋਰ ਸਾਰੇ ਕਰਮਾਂ ਦੇ ਨਾਲੋਂ ਸ੍ਰੇਸ਼ਟ ਹੈ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੂਰਬ ਲਿਖੇ ਕਾ ਲਹਿਣਾ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਇਹ ਅਵਸਰ ਉਸ ਮਨੁੱਖ ਨੂੰ ਮਿਲਦਾ ਹੈ ਜਿਸ ਦੇ ਮੱਥੇ ਉੱਤੇ ਪੂਰਬਲੇ ਕੀਤੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਲੇਖ ਲਿਖਿਆ ਹੁੰਦਾ ਹੈ। ਤੇਰੋ ਸੇਵਕ ਇਹ ਰੰਗ ਮਾਤਾ, ਹੇ ਭਾਈ, ਤੇਰਾ ਸੇਵਕ ਤੇਰੀ ਸਿਫਤ ਸਲਾਹ ਦੇ ਰੰਗ ਵਿੱਚ ਮਸਤ ਰਹਿੰਦਾ ਹੈ। ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹ ਮਨ ਰਾਤਾ। ਦੀਨਾਂ ਦੇ ਦੁੱਖ ਦੂਰ ਕਰਨ ਵਾਲਾ ਪਰਮਾਤਮਾ ਜਿਸ ਮਨੁੱਖ ਉੱਤੇ ਦਇਆਵਾਨ ਹੁੰਦਾ ਹੈ, ਉਸ ਦਾ ਇਹ ਮਨ ਪਰਮਾਤਮਾ ਦੀ ਸਿਫਤ ਸਲਾਹ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ। ਸੋ ਸਤਿਗੁਰੂ ਜੀ ਨੇ ਸੌਖਾ ਤੇ ਸਿੱਧਾ ਰਸਤਾ ਸਮਝਾਇਆ ਹੈ ਤੇ ਅਨਮਤੀਆਂ ਦੇ ਦੱਸੇ ਹੋਏ ਇਹ ਵਿੰਗੇ ਟੇਢੇ ਰਸਤੇ ਜਿਹੜੇ ਹਨ, ਜਿਵੇਂ ਮਾਧੋ ਦਾਸ ਬੈਰਾਗੀ ਨੂੰ ਉਲਟ ਪਾਸੇ ਲੈ ਗਏ, ਠੀਕ ਇਸੇ ਹੀ ਤਰ੍ਹਾਂ ਇਹ ਉਲਟ ਪਾਸੇ ਲੈ ਜਾਣ ਵਾਲੇ ਰਸਤੇ ਹਨ। ਸਤਿਗੁਰੂ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਜਿਹੜਾ ਨਿਰਮਲ ਪੰਥ ਚਲਾਇਆ ਹੈ, ਉਸ ਦਾ ਪਰਮਾਤਮਾ ਨੂੰ ਮਿਲਣ ਦਾ ਸੌਖਾ, ਸਰਲ ਤੇ ਸਿੱਧਾ ਤਰੀਕਾ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।